ਬਹੁਤ ਸਵਾਗਤ ਹੈ ਜੀ ਸਾਰੇ ਵਿਦਿਆਰਥੀਆਂ ਦਾ। ਇੱਕ ਵਾਰੀ ਅਸੀਂ ਫਿਰ ਹਾਜ਼ਰ ਹਾਂ, ਬਹੁਤ ਹੀ ਖਾਸ ਅਤੇ ਮਹੱਤਵਪੂਰਨ ਟੌਪਿਕ ਹੈ। ਸਾਡੇ ਨਾਲ ਜਗਪ੍ਰੀਤ ਸਿੰਘ ਨੇ, ਜਿਹੜੇ ਕਿ ਬ੍ਰੌਡਵੇ ਇਮੀਗ੍ਰੇਸ਼ਨ ਨੂੰ ਰਿਪਰੈਜ਼ੈਂਟ ਕਰਦੇ ਨੇ। ਬਹੁਤ ਸਾਰੇ ਵਿਦਿਆਰਥੀ ਨੇ ਜਿਨ੍ਹਾਂ ਨੂੰ USA ਤੋਂ Refusal ਆ ਰਹੇ ਨੇ। USA ਦੇ ਵਿੱਚ ਇੰਟਰਵਿਊ ਸਭ ਤੋਂ ਵੱਡੀ ਚੁਣੌਤੀ ਸਾਡੇ ਵਿਦਿਆਰਥੀਆਂ ਲਈ ਬਣੀ ਹੈ। USA ਦੇ ਵਿੱਚ Refusal ਦੇ ਕਾਰਨ ਕੀ ਨੇ, ਵਿਦਿਆਰਥੀ ਇੰਟਰਵਿਊਜ਼ ਨੂੰ ਕਿਵੇਂ ਕਲੀਅਰ ਕਰਨ ਔਰ ਜਿਨ੍ਹਾਂ ਵਿਦਿਆਰਥੀਆਂ ਦਾ USA ਤੇ Refusal ਹੈ, ਕੀ ਉਹ ਦੁਬਾਰਾ USA apply ਕਰਨ ਜਾਂ ਫਿਰ ਉਹ UK ਜਾਂ ਜਰਮਨੀ ਜਾਂ ਕੈਨੇਡਾ ਵਰਗੇ ਹੋਰ ਮੁਲਕਾਂ ਬਾਰੇ ਸੋਚਣ। ਇਹ ਵੱਖ-ਵੱਖ ਬੜੇ ਮਹੱਤਵਪੂਰਨ ਪੁਆਇੰਟਸ ਨੇ ਜਿਨ੍ਹਾਂ ਦੇ ਉੱਤੇ ਅੱਜ ਅਸੀਂ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜਗਪ੍ਰੀਤ ਜੀ, ਬਹੁਤ-ਬਹੁਤ ਸਵਾਗਤ ਹੈ ਤੁਹਾਡਾ।
Thank you.
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਸਰੋਤਿਆਂ ਨੂੰ।
ਜਗਪ੍ਰੀਤ ਜੀ, USA ਤੋਂ ਅਚਾਨਕ ਐਡੀ ਜ਼ਿਆਦਾ Refusal ਕਿਉਂ? ਇਹ ਬਹੁਤ ਹੈਰਾਨ ਨੇ ਵਿਦਿਆਰਥੀ।
ਦੇਖੋ ਡੱਲਾ ਜੀ, ਇਹਦੇ 'ਚ ਨਾ ਮੈਂ ਇੱਕ ਗੱਲ ਦੱਸੂੰਗਾ ਕਿ ਜਿਹੜਾ Refusal ਕਾਊਂਟ ਅੱਜ ਅਸੀਂ ਦੇਖ ਰਹੇ ਹਾਂ ਨਾ ਕਿ ਵਧਿਆ, ਇਹਦੇ 'ਚ ਆਪਾਂ ਇਹਦਾ ਕਾਊਂਟਰ ਪਾਰਟ ਦੇਖੀਏ ਤਾਂ visa ਵੀ ਵਧਿਆ। ਇਹਦੇ 'ਚ ਨਾ ਕੋਈ ਐਮਬੈਸੀ ਵੱਲੋਂ ਚੇਂਜਸ ਨਹੀਂ ਹੈਗੇ। ਪਹਿਲਾਂ ਕੀ ਸੀਗਾ ਕਿ ਸਟੂਡੈਂਟ ਮੈਜੋਰਿਟੀ Canada ਅਪਲਾਈ ਕਰਦਾ ਸੀ, ਉਹਦੇ ਤੋਂ ਘੱਟ ਰੇਸ਼ੋ UK ਜਾਂਦੀ ਸੀ ਔਰ ਪੈਰਲਲ ਆਸਟ੍ਰੇਲੀਆ ਅਪਲਾਈ ਕਰਦੀ ਸੀ। ਜਦੋਂ ਦਾ ਕੈਨੇਡਾ ਵੱਲੋਂ ਰੁਝਾਨ ਘਟਿਆ ਤਾਂ ਡੈਫੀਨੇਟਲੀ ਉਹ ਇੱਕ ਜਿਹੜਾ ਐਪਲੀਕੇਸ਼ਨ ਕਾਊਂਟ ਸੀਗਾ, ਉਹ ਐਪਲੀਕੇਸ਼ਨ ਕਾਊਂਟ ਇੱਕ ਕੰਟਰੀ 'ਚ ਸ਼ਿਫਟ ਹੋਇਆ। ਉਹ ਕੰਟਰੀ ਸੀਗਾ USA। Start ਦੇ ਵਿੱਚ ਵੀਜ਼ੇ ਦੇਖਣ ਨੂੰ ਮਿਲੇ ਤਾਂ ਸਟੂਡੈਂਟ ਨੂੰ ਲੱਗਾ ਕਿ ਐਮਬੈਸੀ ਬਹੁਤ ਰਿਲੈਕਸ ਹੋ ਗਈ ਹੈ, ਹੁਣ ਵੀਜ਼ੇ ਹੀ ਵੀਜ਼ੇ ਆ ਰਹੇ ਨੇ। ਫਿਰ ਉਹਦੇ ਨਾਲ ਐਪਲੀਕੇਸ਼ਨ ਕਾਊਂਟ ਹੋਰ ਵਧਿਆ। ਹੁਣ ਜਦੋਂ ਕਿਸੇ ਵੀ ਕੰਟਰੀ ਦਾ ਐਪਲੀਕੇਸ਼ਨ ਕਾਊਂਟ ਵਧੇਗਾ, ਉਹਦਾ ਰਿਜ਼ਲਟ ਜਿਹੜਾ ਉਹ ਓਨਾ ਹੀ ਵੱਡਾ ਨਜ਼ਰ ਆਊਗਾ। ਉਹਦੇ ਵਿੱਚ ਪਹਿਲਾਂ ਜਦੋਂ ਐਪਲੀਕੇਸ਼ਨ ਘੱਟ ਸੀਗੀ ਤਾਂ Refusal ਘੱਟ ਦਿਸਦੀ ਸੀ। ਹੁਣ ਐਪਲੀਕੇਸ਼ਨ ਕਾਊਂਟ ਜ਼ਿਆਦਾ ਹੈ ਤਾਂ ਆਬਵੀਅਸਲੀ ਵੀਜ਼ੇ ਵੀ ਜ਼ਿਆਦੇ ਨੇ ਤੇ Refusal ਵੀ ਜ਼ਿਆਦਾ ਦਿਖਦਾ ਹੈ। ਸੋ ਇੱਕ ਸਟੂਡੈਂਟ 'ਚ ਨਾ ਮਾਈਂਡ ਸੈੱਟ ਹੋ ਜਾਂਦਾ ਹੈ ਕਿ ਅੱਜ USA ਜ਼ਿਆਦਾ Refusal ਦੇ ਰਿਹਾ। ਜ਼ਿਆਦਾ Refusal ਨਹੀਂ ਦੇ ਰਿਹਾ। USA ਆਪਣੀ ਇੰਟਰਵਿਊ ਕੰਡਕਟ ਕਰਦਾ ਹੈ, ਉਹਦੇ ਵਿੱਚ ਜਿਹੜਾ ਸਟੂਡੈਂਟ ਸਹੀ ਤਰੀਕੇ ਨਾਲ ਆਪਣੇ ਕੰਟੈਂਟ ਨੂੰ ਪ੍ਰੈਜ਼ੈਂਟ ਕਰਦਾ ਹੈ, ਜਸਟੀਫਾਈ ਕਰਦਾ ਆਪਣੇ ਅਕੈਡਮਿਕਸ ਨੂੰ, ਪ੍ਰਪੋਜ਼ਡ ਸਟੱਡੀ ਨੂੰ, ਉਹਨੂੰ visa ਮਿਲਦਾ ਹੈ। ਜਿਹੜਾ ਆਪਣੀ ਬਾਡੀ ਲੈਂਗੁਏਜ ਵੀਕ ਹੈ, ਸੈਲਫ ਕੌਨਫੀਡੈਂਟ ਨਹੀਂ ਹੈਗਾ, ਉਹ ਆਪਣੇ ਕੰਟੈਂਟ ਨੂੰ ਸਹੀ ਤਰੀਕੇ ਨਾਲ ਡਿਲੀਵਰ ਨਹੀਂ ਕਰ ਪਾਉਂਦਾ, ਉੱਥੇ ਉਹਦੀ ਰਿਜੈਕਸ਼ਨ ਆਉਂਦੀ ਹੈ। ਸੋ ਇਦਾਂ ਨਹੀਂ ਆਪਾਂ ਮਤਲਬ ਇਹਨੂੰ ਡਿਸਕ੍ਰਾਈਬ ਕਰ ਪਾਵਾਂਗੇ ਕਿ USA ਬਹੁਤ ਸਾਰੀ ਰਿਜੈਕਸ਼ਨ ਦੇ ਰਿਹਾ। ਕਾਊਂਟ ਵਧਿਆ ਤਾਂ ਡੈਫੀਨੇਟਲੀ ਪੋਜ਼ਿਟਿਵ ਨੈਗੇਟਿਵ ਟਰਮੀਨਲ ਸਾਨੂੰ ਜ਼ਿਆਦਾ ਨਜ਼ਰ ਆਉਣਗੇ।
ਬਿਲਕੁਲ ਠੀਕ ਹੈ, ਪਰ ਇਹ ਵੀ ਗੱਲ ਦੇਖਣ ਨੂੰ ਮਿਲ ਰਹੀ ਹੈ ਕਿ USA 'ਚ ਜਦੋਂ ਫਾਈਲਾਂ ਲੱਗਦੀਆਂ ਨੇ ਤੇ ਬਹੁਤ ਸਾਰੇ ਏਜੰਟਸ ਨੇ ਜਿਹੜੇ ਉਹ ਉਹਨਾਂ ਦਾ ਜਿਹੜਾ ਟਾਰਗੇਟ ਹੈ ਉਹ ਬੜਾ ਕਨਫਿਊਜ਼ਨ ਵਾਲਾ ਹੈ। ਸੋ ਕਿਹੜੇ ਵਿਦਿਆਰਥੀ USA 'ਚ ਅਪਲਾਈ ਕਰਨ, ਕਿਹੜੇ ਨਹੀਂ, ਬਹੁਤ ਸਾਰੇ ਲੋਕਾਂ ਨੂੰ ਇਹ ਵੀ ਨਹੀਂ ਪਤਾ। ਹੁਣ ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹੁੰਦਾ ਕਿ USA 'ਚ ਅਗਰ ਵਿਦਿਆਰਥੀ ਨੇ visa ਲੈਣਾ ਹੈ ਤੇ ਉਹ ਕਿਹੜੇ ਸਬਜੈਕਟ ਚੂਜ਼ ਕਰੇ, ਕਿਹੜਾ ਪ੍ਰੋਸੈਸ ਹੋਵੇ, ਕਿਸ ਤਰ੍ਹਾਂ ਦੇ ਯੂਨੀਵਰਸਿਟੀ ਜਾਂ ਕਾਲਜ ਵਿਦਿਆਰਥੀ ਚੁਣੇ?
ਡੈਫੀਨੇਟਲੀ ਡੱਲਾ ਜੀ, ਇਹਦੇ ਵਿੱਚ ਗੱਲ ਕੀ ਆਉਂਦੀ ਹੈ ਕਿ ਜਿਵੇਂ ਆਪਾਂ ਸਟੂਡੈਂਟ ਤੋਂ ਸੁਣਦੇ ਆ ਨਾ, ਸਭ ਤੋਂ ਪਹਿਲਾਂ ਸਟੂਡੈਂਟ ਦੀ ਰਿਕੁਆਇਰਮੈਂਟ ਪਤਾ ਕੀ ਹੁੰਦੀ ਹੈ ਕਿ ਮੈਨੂੰ ਯੂਨੀਵਰਸਿਟੀ ਜਾਂ ਕਾਲਜ ਦੇ ਵਿੱਚੋਂ ਕਾਲਜ ਦਿੱਤਾ ਜਾਵੇ, ਫਿਰ ਮੈਂ ਇੱਕ ਜਾਂ 2 ਦਿਨ ਉੱਥੇ ਪੜ੍ਹਨਾ ਚਾਹੁੰਦਾ, ਪ੍ਰੋਗਰਾਮ ਮੈਨੂੰ ਇਦਾਂ ਦਾ ਦਿੱਤਾ ਜਾਵੇ ਜਿਹੜਾ ਬਹੁਤ ਈਜ਼ੀ ਹੈ, ਮੈਨੂੰ ਜ਼ਿਆਦਾ ਨਾ ਪੜ੍ਹਨਾ ਪਵੇ। ਚਲੋ, ਇਹ ਚੀਜ਼ਾਂ ਕੰਸੀਡਰੇਸ਼ਨ ਰੱਖਦੀਆਂ ਨੇ ਜਦੋਂ ਤੁਸੀਂ visa ਲੈ ਲਿਆ, ਤੁਸੀਂ ਉਸ ਕੰਟਰੀ ਦੇ ਵਿੱਚ ਐਂਟਰ ਕਰ ਗਏ ਉਸ ਤੋਂ ਬਾਅਦ। ਬਟ ਅਗਰ ਆਪਾਂ ਯੂਐਸ 'ਚ ਇਹ ਚੀਜ਼ਾਂ ਨੂੰ ਪਹਿਲਾਂ ਪ੍ਰਾਇਓਰਿਟੀ ਲੈ ਕੇ ਚੱਲਾਂਗੇ ਨਾ, ਤਾਂ ਉੱਥੇ visa ਲੈਣਾ ਉਨਾ ਹੀ ਮੁਸ਼ਕਿਲ ਹੈ। USA 'ਚ ਤੁਹਾਡਾ visa ਮਿਲਣਾ ਇੰਟਰਵਿਊ ਬੇਸਡ, ਇਹ ਕੋਈ ਡਾਕੂਮੈਂਟਡ visa ਨਹੀਂ ਮਿਲਣਾ। ਕਿਸੇ ਵੀ visa ਆਫੀਸਰ ਨੇ ਉੱਥੇ ਕੋਈ ਡਾਕੂਮੈਂਟ ਖੋਲ੍ਹ ਕੇ ਨਹੀਂ ਦੇਖਣੇ ਤੁਹਾਡੇ ਪਲੱਸ 2 ਦੇ ਵਿੱਚ ਪਰਸੈਂਟੇਜ ਕਿੰਨੀ ਹੈ, ਸਬਜੈਕਟ ਕਿਹੜੇ ਮੇਜਰ ਸੀ, ਕਿੰਨੇ ਉਹਨਾਂ 'ਚ ਸਕੋਰ ਸੀਗੇ। ਇੱਥੇ ਉਹਨਾਂ ਨੇ ਦੇਖਣਾ ਤੁਸੀਂ ਕਿਹੜੀ ਯੂਨੀਵਰਸਿਟੀ 'ਚ ਅਪਲਾਈ ਕਰ ਰਹੇ ਹੋ, ਉਸ ਯੂਨੀਵਰਸਿਟੀ ਦਾ ਰੈਂਕਿੰਗ ਵਰਲਡ ਲੈਵਲ ਤੇ ਕੀ ਹੈ, ਅਕੈਡਮਿਕ ਅਕੋਰਡਿੰਗਲੀ ਉਹਦੀ ਪ੍ਰੋਫੈਸ਼ਨਲ ਸਟੇਬਿਲਿਟੀ ਕੀ ਹੈ, ਜਿਹੜਾ ਉੱਥੋਂ ਦਾ ਸਟੂਡੈਂਟ ਸੈਟੀਸਫੈਕਟਰੀ ਰੇਸ਼ੋ ਉੱਥੇ ਦੇ ਰਿਹਾ। ਉਹ ਯੂਨੀਵਰਸਿਟੀ ਦੀ ਰੈਂਕਿੰਗ, ਜਿਹੜਾ ਤੁਸੀਂ ਪ੍ਰੋਗਰਾਮ ਆਪਟ ਕੀਤਾ, ਜੇ ਤਾਂ ਉਹ ਸਟੈਮ ਕੋਰਸਿਸ ਦੇ ਅੰਡਰ ਆਉਂਦਾ, ਜਿਹੜੇ ਕਿ ਸਾਇੰਸ ਦੇ ਨੇ, ਟੈਕਨੋਲੋਜੀ, ਇੰਜੀਨੀਅਰਿੰਗ, ਮੈਨੇਜਮੈਂਟ ਜਾਂ ਮੈਥਮੈਟਿਕਸ ਦੇ ਜਿਹੜੇ ਸਕੋਰ ਨੇ, ਉਹਨਾਂ ਦੇ ਵਿੱਚ ਅਗਰ ਤੁਹਾਡਾ ਪ੍ਰੋਗਰਾਮ ਲਾਈ ਕਰ ਰਿਹਾ ਤਾਂ ਇੱਥੇ half of the job is done। ਅਗਰ ਤੁਹਾਡੀ ਯੂਨੀਵਰਸਿਟੀ ਦਾ ਰੈਪੂਟੇਸ਼ਨ ਵਧੀਆ ਹੈ, ਤੁਸੀਂ ਇੱਕ ਵਧੀਆ ਪ੍ਰੋਗਰਾਮ ਚੁਣਿਆ ਜਿਹੜਾ ਫਰਦਰ ਇੱਕ ਹਾਈ ਸਕਿਲਡ ਹੈ ਔਰ ਉਹਦੀਆਂ ਜੌਬ ਡਿਮਾਂਡ ਨੇ, ਤਾਂ half of the job is done। ਇਸ ਤੋਂ ਬਾਅਦ ਗੱਲ ਆਉਂਦੀ ਹੈ ਕਿ ਹੁਣ ਤੁਸੀਂ ਇਹਨਾਂ ਦੇ ਫੈਕਟਸ ਐਂਡ ਫਿਗਰਸ ਨੂੰ ਕਿਸ ਤਰੀਕੇ ਨਾਲ ਪ੍ਰੈਜ਼ੈਂਟ ਕਰਦੇ ਹੋ। ਸੋ ਜਿਹੜੇ ਵੀ ਸਟੂਡੈਂਟ USA apply ਕਰਨਾ ਚਾਹੁੰਦੇ ਨੇ, ਮੇਰੀ ਉਹਨਾਂ ਨੂੰ ਐਡਵਾਈਸ ਇਹੀ ਹੈ ਕਿ ਉਹ ਜਨਰਲ ਪ੍ਰੋਗਰਾਮਸ ਵੱਲ ਨੂੰ ਧਿਆਨ ਨਾ ਕਰਨ, ਇਹ ਨਾ ਦੇਖਣ ਕਿ ਅਸੀਂ ਕਾਲਜ 'ਚ ਅਪਲਾਈ ਕਰੀਏ। ਇੱਕ ਵਧੀਆ ਯੂਨੀਵਰਸਿਟੀ 'ਚ ਅਪਲਾਈ ਕਰੋ, ਵਧੀਆ ਪ੍ਰੋਗਰਾਮ ਲਓ, ਸਕਿਲਡ ਪ੍ਰੋਗਰਾਮ ਲਓ, ਤਾਂ ਡੈਫੀਨੇਟਲੀ ਤੁਹਾਨੂੰ US visa ਲੈਣਾ ਬਹੁਤ ਹੀ ਈਜ਼ੀ ਹੋ ਜਾਏਗਾ।
ਬਿਲਕੁਲ ਠੀਕ ਹੈ। ਸੋ ਕੁਝ ਖਾਸ ਗੱਲਾਂ ਨੇ ਜਿਵੇਂ USA ਦੇ visa ਦੀਆਂ ਜਗਪ੍ਰੀਤ ਜੀ ਨੇ ਦੱਸੀਆਂ ਨੇ। ਸਟੈਮ ਕੋਰਸਸ ਦੀ ਵੀ ਜਦੋਂ ਅਸੀਂ ਗੱਲ ਕਰਦੇ ਹਾਂ ਜਗਪ੍ਰੀਤ ਜੀ, ਸਾਡੇ ਬਹੁਤ ਸਾਰੇ ਵਿਦਿਆਰਥੀ ਸਮਝ ਨਹੀਂ ਪਾਉਂਦੇ। ਇਹਨੂੰ ਹੋਰ ਆਸਾਨੀ ਨਾਲ ਤੁਸੀਂ ਕਿਵੇਂ ਸਮਝਾਉਂਦੇ ਹੋ ਵਿਦਿਆਰਥੀਆਂ ਨੂੰ?
ਦੇਖੋ ਜੀ, ਇਹਦੀ ਅਗਰ ਫਰਦਰ ਆਪਾਂ ਕਲੈਰੀਫਿਕੇਸ਼ਨ ਜਾਂ ਇਹਦੀ ਕਲਾਸੀਫਿਕੇਸ਼ਨ ਕਰੀਏ ਤਾਂ ਇਹ ਪ੍ਰੋਗਰਾਮ ਆਉਂਦੇ ਨੇ ਜਿਹੜੇ student non medical, medical, commerce ਔਰ ਆਰਟਸ ਵਾਲੇ ਵਿਦ ਮੈਥਸ ਐਂਡ ਇਕਨੋਮਿਕਸ ਨੇ। ਟੈਕਨੀਕਲੀ ਅਗਰ ਪ੍ਰੋਗਰਾਮ ਨੂੰ ਕਲਾਸੀਫਾਈ ਕਰਨਾ ਹੋਵੇ ਤਾਂ ਜਿਹੜਾ ਸਬਜੈਕਟਸ ਓਰੀਐਂਟਡ ਨੇ, ਜਿਵੇਂ ਆਪਾਂ ਟੈਕਨੋਲੋਜੀ ਜਾਂ ਇੰਜੀਨੀਅਰਿੰਗ ਦੀ ਗੱਲ ਕਰੀਏ, ਮਕੈਨੀਕਲ ਇੰਜੀਨੀਅਰਿੰਗ ਹੋ ਗਿਆ, ਸਿਵਲ ਹੋ ਗਿਆ, ਕੰਪਿਊਟਰ ਸਾਇੰਸ ਹੋ ਗਿਆ, IT ਹੋ ਗਿਆ। ਅਗਰ ਇਸ ਤੋਂ ਬਾਅਦ ਆਪਾਂ ਸਾਇੰਸਸ ਪ੍ਰੋਗਰਾਮ ਦੀ ਗੱਲ ਕਰੀਏ ਤਾਂ ਮੈਡੀਕਲ ਦੇ ਵਿੱਚ ਉਹ ਆ ਜਾਂਦੇ ਜੀ ਬਾਇਓਕੈਮਿਸਟਰੀ, ਮਾਈਕਰੋਬਾਇਓਲੋਜੀ, ਬਾਇਓਟੈਕਨੋਲੋਜੀ, ਨਰਸਿੰਗ ਦੇ ਪ੍ਰੋਫੈਸ਼ਨ ਆਉਂਦੇ ਨੇ। ਅਗਰ ਇਹਨਾਂ ਨੂੰ ਕੰਪਿਊਟਰ ਦੇ ਨਾਲ ਦੇਖੀਏ ਤਾਂ ਉਹਦੇ ਵਿੱਚ ਸਭ ਤੋਂ ਪਹਿਲਾਂ ਕੰਪਿਊਟਰ ਸਾਇੰਸ ਆਉਂਦਾ ਹੈ, Bachelor of Science in Computers। ਫਿਰ ਉਸ ਤੋਂ ਬਾਅਦ ਆਉਂਦਾ ਹੈ ਜੀ artificial intelligence, cloud computing, application development। So ਇਹ ਸਾਰੇ ਪ੍ਰੋਗਰਾਮ ਜਿਹੜੇ ਨੇ ਟੈਕਨੋਲੋਜੀ ਦੇ, ਸਾਇੰਸ ਦੇ, ਇੰਜੀਨੀਅਰਿੰਗ ਦੇ, ਇਹ ਸਟੈਮ ਦੇ ਅੰਡਰ ਆਉਂਦੇ ਨੇ। ਜਿਹੜੇ ਪ੍ਰੋਗਰਾਮ ਦੀ ਕੁਆਲੀਫਿਕੇਸ਼ਨ ਤੁਸੀਂ ਜਾਂ ਉਹਨਾਂ ਦੀ ਗ੍ਰੈਜੂਏਸ਼ਨ ਇਹ ਦੇਖਦੇ ਹੋ ਬੈਚਲਰ ਆਫ ਆਰਟਸ, ਸੋ ਉਹ ਪ੍ਰੋਗਰਾਮ ਜਿਹੜੇ ਨੇ ਉਹ ਤੁਹਾਨੂੰ ਸਟੈਮ ਦੇ ਅੰਦਰ ਕੰਸੀਡਰ ਨਹੀਂ ਹੁੰਦੇ।
ਬਿਲਕੁਲ ਠੀਕ ਹੈ ਜੀ। ਸੋ ਹੁਣ ਇਨਟੇਕਸ ਵੀ ਇੱਕ ਵਾਰੀ ਜ਼ਰੂਰ ਦੱਸ ਦਿਓ, ਅਗਰ ਹੁਣ ਵਿਦਿਆਰਥੀਆਂ ਨੇ ਅਪਲਾਈ ਕਰਨਾ ਹੈ ਤੇ ਇਨਟੇਕਸ।
ਦੇਖੋ, ਜਿਹੜਾ ਤਾਂ ਬਿਲਕੁਲ ਨੀਅਰੈਸਟ ਇਨਟੇਕ ਹੈ, ਸਟਿਲ ਯੂਨੀਵਰਸਿਟੀਜ਼ ਅਕਤੂਬਰ ਇਨਟੇਕ ਜਿਹੜਾ ਉਹ ਓਪਨ ਕਰਕੇ ਬੈਠੀਆਂ ਨੇ। ਸੋ ਉਹਦੇ ਲਈ ਜਿਹੜੇ ਸਟੂਡੈਂਟ ਅਪਲਾਈ ਕਰਨਾ ਚਾਹੁੰਦੇ ਨੇ, ਉਹਨੂੰ ਹਾਈ ਰਸ਼ ਚਾਹੀਦਾ, because ਬਿਲਕੁਲ ਐਜ ਤੇ ਆ, ਅਪਾਇੰਟਮੈਂਟ ਵੀ ਲੈਣੀ ਹੈ। ਇਸ ਤੋਂ ਬਾਅਦ ਦਾ ਜਿਹੜਾ ਨੀਅਰੈਸਟ ਇਨਟੇਕ ਅਵੇਲੇਬਲ ਹੈ, ਉਹ ਜਨਵਰੀ ਹੈ। ਬਟ ਉਹਦੇ ਲਈ ਵੀ ਮੈਂ ਸਟੂਡੈਂਟ ਨੂੰ ਹਮੇਸ਼ਾ ਐਡਵਾਈਸ ਕਰਦਾ ਕਿ ਜਿਹੜਾ ਫਾਰ ਇਨਟੇਕ ਵੀ ਹੁੰਦਾ, ਜਿਹਦੇ 'ਚ ਇੱਕ ਤੁਹਾਡੇ ਕੋਲ ਸਟੇਜ ਪਈ ਹੈ, ਉਹਦੇ ਵਿੱਚ ਜਿੰਨਾ ਤੁਸੀਂ ਅਰਲੀ ਐਡਵਾਂਸ ਅਪਲਾਈ ਕਰਦੇ ਹੋ, ਉਨੀ ਜਲਦੀ ਤੁਸੀਂ ਪ੍ਰੋਸੈਸ ਨੂੰ ਈਜ਼ੀਲੀ ਔਰ ਹੈਸਲ ਫ੍ਰੀ ਮੂਵਮੈਂਟ ਦੇ ਵਿੱਚ ਉਹਨੂੰ ਕੰਪਲੀਟ ਕਰ ਪਾਓਗੇ। ਸੋ ਜਨਵਰੀ ਲਈ ਵੀ ਜ਼ਿਆਦਾ ਸਮਾਂ ਨਹੀਂ ਦੇਖਣਾ ਚਾਹੀਦਾ ਕਿ ਅੱਜ ਆਪਣਾ ਅਗਸਤ ਤਾਂ ਹੁਣ ਆਲਮੋਸਟ ਸਟਾਰਟ ਹੈ, ਸੋ ਵਿੱਚ ਮਹੀਨੇ 4 ਹੀ ਨੇ। ਸੋ ਉਹਦੇ ਵਿੱਚ ਵੀ ਆਪਾਂ ਅਪਾਇੰਟਮੈਂਟ ਲੈਣੀ ਹੈ, i 20 on time ਲੈਣੀ ਹੈ, so that's a good time period ਕਿ ਆਪਾਂ ਉਹਨੂੰ ਈਜ਼ੀਲੀ ਜਿਹੜਾ ਪ੍ਰੋਸੈਸ ਕਰ ਪਾਈਏ। ਸੋ ਜਨਵਰੀ ਦੀਆਂ ਯੂਨੀਵਰਸਿਟੀਜ਼ ਵੀ ਓਪਨ ਨੇ।
ਚਲੋ, 90238 90238 ਇਹ ਟੈਲੀਫੋਨ ਨੰਬਰ ਹੈ। ਇਸ ਨੰਬਰ ਤੇ ਟੈਲੀਫੋਨ ਕਰਕੇ ਤੁਸੀਂ ਜਗਪ੍ਰੀਤ ਜੀ ਦੇ ਨਾਲ ਗੱਲ ਕਰਕੇ ਆਪਣੀ ਫਾਈਲ ਲੌਜ ਕਰ ਸਕਦੇ ਹੋ। Thank you so much, Jagpreet ji.
Thank you ਜੀ।
ਬ੍ਰੌਡਵੇ ਤੁਹਾਡੇ ਵਿਦੇਸ਼ ਜਾਣ ਦੇ ਸੁਪਨਿਆਂ ਨੂੰ ਦੇਵੇਗਾ ਹਕੀਕਤ ਦੀ ਉਡਾਨ।